ਮੈਨੂੰ ਇੱਥੇ ਆਉਣ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਸਾਡਾ ਪਰਿਵਾਰ ਅੱਜ ਤੋਂ ਚਾਲੀ ਸਾਲ ਪਹਿਲਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇੱਥੇ ਆ ਕੇ ਵਸਿਆ। ਸਾਡਾ ਇਹ ਪਿੰਡ ਹੈ, ਸਾਡੇ ਬੱਚਿਆਂ ਨੇ ਇੱਥੇ ਜਨਮ ਲਿਆ, ਸਾਡੇ ਬੱਚਿਆਂ ਨੇ ਇੱਥੇ ਪੜ੍ਹਾਈ ਕੀਤੀ ਹੈ, ਵੱਡੇ ਹੋਏ ਆ। ਹੁਣ ਅਸੀਂ ਇਸੇ ਨੂੰ ਆਪਣਾ ਪਿੰਡ ਸਮਝਦੇ ਹਾਂ। ਬਲਾਚੌਰ ਤੋਂ ਜਦੋਂ ਵੀ ਕੋਈ ਉੱਥੇ ਅਮਰੀਕਾ 'ਚ ਜਾ ਕੇ ਮੈਨੂੰ ਫੋਨ ਕਰਦਾ ਹੈ ਕਿਸੇ ਲੋੜ ਲਈ, ਕਿਸੇ ਮਦਦ ਲਈ, ਬਹੁਤ ਸਾਰੇ ਬੱਚੇ ਇੱਥੋਂ ਦੇ ਗਏ ਨੇ, ਉਹਨਾਂ ਦੇ ਮਾਪਿਆਂ ਨੇ ਮੇਰਾ ਨੰਬਰ ਦਿੱਤਾ ਹੈ। ਮੈਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਇਹ ਮੇਰੇ ਪਿੰਡ ਦੇ ਬੱਚੇ ਬੱਚੀਆਂ ਜਾਂ ਕੋਈ ਲੋੜਵੰਦ ਆਇਆ ਹੈ, ਉਹਨਾਂ ਨੂੰ ਇਹ ਮਾਣ ਹੁੰਦਾ ਕਿ ਮੈਂ ਕੋਈ ਸਾਡਾ ਅਮਰੀਕਾ ਦੀ ਧਰਤੀ 'ਚ ਬੈਠਾ ਸਾਡੀ ਬਾਂਹ ਫੜਨ ਵਾਲਾ, ਸਾਡੀ ਮਦਦ ਕਰਨ ਵਾਲਾ ਜਾਂ ਸਾਡਾ ਆਪਣਾ। ਮੈਨੂੰ ਵੀ ਚੰਗਾ ਲੱਗਦਾ ਹੈ ਕਿ ਬਲਾਚੌਰ ਤੋਂ ਆ ਕੇ ਜਾਂ ਇਸ ਇਲਾਕੇ ਤੋਂ ਕਿਸੇ ਨੇ ਮੈਨੂੰ ਫੋਨ ਕੀਤਾ ਹੈ। ਮੈਂ ਜੋ ਵੀ ਉਹਨਾਂ ਲਈ ਹੁੰਦਾ ਹੈ ਮੈਂ ਕਰ ਸਕਦਾ। ਮੈਂ ਤੁਹਾਨੂੰ ਵੀ ਹੋਰ ਬਹੁਤ ਕੁਝ ਕਹਿਣ ਤੋਂ ਪਹਿਲਾਂ ਇਹ ਬੇਨਤੀ ਕਰਾਂਗਾ ਕਿ ਕਦੇ ਵੀ ਤੁਹਾਡਾ ਕੋਈ ਬੱਚਾ ਉੱਥੇ ਜਾਵੇ, ਉਹਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਤੁਸੀਂ ਇਹ ਨਹੀਂ ਸੋਚਣਾ ਕਿ ਸਾਡਾ ਉੱਥੇ ਕੋਈ ਨਹੀਂ, ਤੁਹਾਡਾ ਉੱਥੇ ਮੈਂ ਹਾਂ। ਮੈਂ ਹਰ ਲੋੜ, ਹਰ ਮਦਦ ਦੇ ਲਈ ਉਹਨਾਂ ਲਈ ਹਾਜ਼ਰ ਹਾਂ। ਮਹਾਰਾਜ ਜੀ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਤੇ ਇੱਥੇ ਸੰਗਤਾਂ ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ। ਸਬੱਬ ਨਾਲ ਹੀ ਮੇਰਾ ਪ੍ਰੋਗਰਾਮ ਆਉਣ ਦਾ ਬਣਿਆ ਹੋਇਆ ਸੀ ਤੇ ਮੈਨੂੰ ਜਦੋਂ ਇਹ ਪਤਾ ਲੱਗਿਆ ਕਿ ਹੁਣ ਇਹਨਾਂ ਦਿਨਾਂ 'ਚ, ਕਿਉਂਕਿ ਫਰਵਰੀ ਦੀ ਪੂਰਨਮਾਸ਼ੀ ਦੇ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਤੇ ਮੈਨੂੰ ਚੰਗਾ ਲੱਗਿਆ ਕਿ ਮੈਨੂੰ ਜਾਣ ਦਾ ਮੌਕਾ ਮਿਲੇਗਾ ਉਸ ਖਾਸ ਦਿਨ। ਪ੍ਰਬੰਧਕ ਸੱਜਣਾਂ ਨੇ ਜਿਵੇਂ ਉਹਨਾਂ ਨੇ ਅਨਾਉਂਸ ਕੀਤਾ, ਮੈਂ ਬੇਨਤੀ ਕਰਦਾ ਕਿ ਜਿਹੜੀਆਂ ਸੇਵਾਵਾਂ ਨੇ, ਤੁਸੀਂ ਸਾਡੇ ਆਪਣੇ ਹੋ, ਤੁਸੀਂ ਕਦੇ ਵੀ ਬੇਗਾਨੇ ਨਹੀਂ ਸਮਝਣਾ, ਤੁਸੀਂ ਸਾਡੇ ਆਪਣੇ ਹੋ। ਇਹ ਸਥਾਨ ਸਾਡਾ ਆਪਣਾ ਹੈ, ਰਵਿਦਾਸ ਜੀ ਮਹਾਰਾਜ ਸਾਡੇ ਆਪਣੇ ਨੇ। ਸੇਵਾ ਜਿਹੜੀ ਵੀ ਉਹਨਾਂ ਨੇ ਇਸ ਸਥਾਨ ਦੀ ਲੈਣੀ ਆ, ਉਹਨਾਂ ਨੇ ਸਾਡੇ ਕੰਨ ਤੋਂ ਫੜ ਕੇ ਲੈਣੀ ਆ, ਅਸੀਂ ਉਹ ਸੇਵਾ ਲਈ ਹਮੇਸ਼ਾ ਹਾਜ਼ਰ ਹਾਂ। ਜਦੋਂ ਵੀ ਤੁਸੀਂ ਮੈਨੂੰ ਕੋਈ ਹੁਕਮ ਕਰੋਗੇ ਇਮਾਰਤ ਲਈ, ਕੁਛ ਹੋਰ ਜੋ ਵੀ ਕਾਰਜ ਇਸ ਸਥਾਨ ਦਾ ਚੱਲਦਾ ਹੈ, ਇਹ ਸਾਡਾ ਆਪਣਾ ਹੈ, ਬੇਗਾਨਾ ਨਹੀਂ। ਤੇ ਸੇਵਾ ਲਈ ਜੋ ਵੀ ਤੁਸੀਂ ਹੁਕਮ ਕਰੋਗੇ, ਮੈਂ ਹਮੇਸ਼ਾ ਹਮੇਸ਼ਾ ਲਈ ਹੱਥ ਜੋੜ ਕੇ, ਨੰਗੇ ਪੈਰ ਚੱਲ ਕੇ ਇੱਥੇ ਆ ਕੇ ਕਰਨ ਲਈ ਮੈਂ ਹਮੇਸ਼ਾ ਹਾਜ਼ਰ। ਅੱਜ ਮੈਂ ਬਹੁਤ ਕੁਛ ਹੈ ਕਹਿਣ ਲਈ।
ਸਿੱਖ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ ਤੇ ਉਹ ਰਵਿਦਾਸ ਜੀ ਮਹਾਰਾਜ ਜੀ ਨੂੰ ਵੀ ਮੱਥਾ ਟੇਕਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜਦੋਂ ਆਪਣੀਆਂ ਉਦਾਸੀਆਂ ਦੇ ਸਮੇਂ ਉਹ ਪੂਰਬ ਦੀ ਉਦਾਸੀ 'ਚ ਗਏ ਤਾਂ ਬਨਾਰਸ ਵਿੱਚ, ਕਾਸ਼ੀ 'ਚ ਗਏ। ਮੈਂ ਉਹ ਜਗ੍ਹਾ ਦੇਖੀ ਹੈ। ਮੈਂ ਉੱਥੇ ਗੁਰੂ ਨਾਨਕ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਜਦੋਂ ਪਟਨਾ ਸਾਹਿਬ ਤੋਂ ਆਏ, ਉਹ ਵੀ ਕਾਸ਼ੀ ਬਨਾਰਸ ਤੋਂ ਹੋ ਕੇ ਲੰਘੇ ਆ। ਉਹ ਸਥਾਨ ਬਣੇ ਹੋਏ ਨੇ। ਕਾਸ਼ੀ ਮਹਾਂਪੁਰਖਾਂ ਦੇ ਰਹਿਣ ਦਾ ਇੱਕ ਗੜ੍ਹ ਸੀ ਬਹੁਤ ਵੱਡਾ। ਬਹੁਤ ਸਾਰੇ ਮਹਾਂਪੁਰਖਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ 'ਚ। ਕਬੀਰ ਜੀ, ਉਹ ਵੀ ਕਾਸ਼ੀ 'ਚ, ਬਨਾਰਸ 'ਚ ਰਹੇ। ਤੇ ਮੇਰੇ ਮਨ ਵਿੱਚ ਵੀ ਇੱਛਾ ਹੋਈ ਕਿ ਮੈਂ ਰਵਿਦਾਸ ਜੀ ਮਹਾਰਾਜ ਦਾ ਉਹ ਸਥਾਨ ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ ਤੇ ਮੈਂ ਜਾਵਾਂ। ਮੈਂ ਤਿੰਨ ਚਾਰ ਦਿਨ ਠਹਿਰਿਆ ਸੀ। ਪਹਿਲੀ ਵਾਰ ਉੱਨੀ ਸੌ ਪਚਾਸੀ 'ਚ ਮੈਂ ਗਿਆ ਉੱਥੇ ਤੇ ਮੈਂ ਬਕਾਇਦਾ ਸ਼ੀਰ ਗੋਵਰਧਨਪੁਰਾ ਉਹ ਜਗ੍ਹਾ ਦਾ ਨਾਂ ਹੈ, ਤੇ ਮੈਂ ਉੱਥੇ ਗਿਆ, ਬਕਾਇਦਾ ਇੱਕ ਦਿਨ ਠਹਿਰਿਆ, ਮੱਥਾ ਟੇਕਿਆ, ਉਹ ਜਗ੍ਹਾ ਦੇ ਦਰਸ਼ਨ ਕੀਤੇ। ਅੱਜ ਦਾ ਜਿਹੜਾ ਦਿਨ ਹੈ, ਜਿਵੇਂ ਆਪਾਂ ਕਈ ਵਾਰ ਕਹਿੰਦੇ ਆ ਕਿ ਦਿਨ ਸਾਰੇ ਇੱਕੋ ਜਿਹੇ ਹੁੰਦੇ ਨੇ, ਕੋਈ ਫਰਕ ਨਹੀਂ ਹੁੰਦਾ। ਨਹੀਂ, ਦਿਨ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜਿਸ ਦਿਨ ਰਵਿਦਾਸ ਜੀ ਮਹਾਰਾਜ ਦਾ ਕਾਸ਼ੀ ਦੇ ਵਿੱਚ ਪ੍ਰਕਾਸ਼ ਹੋਇਆ, ਉਹ ਦਿਨ ਆਮ ਦਿਨਾਂ ਵਰਗਾ ਨਹੀਂ। ਜਿਸ ਕਮਰੇ ਦੇ ਵਿੱਚ ਦੀਵਾ ਜਗਦਾ ਹੈ, ਉਹ ਆਮ ਕਮਰਿਆਂ ਵਰਗਾ ਨਹੀਂ ਹੁੰਦਾ, ਉੱਥੇ ਰੋਸ਼ਨੀ ਹੋ ਜਾਂਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੀਜੇ ਪਾਤਸ਼ਾਹ ਦੇ ਟਾਈਮ 'ਚ ਉਹਨਾਂ ਨੇ ਵਾਰਾਂ ਲਿਖੀਆਂ ਆਪਣੀ, ਉਹਨਾਂ ਦੇ ਵਿੱਚ ਇੱਕ ਵਾਰ ਦੇ ਵਿੱਚ ਮਹਾਰਾਜ ਜੀ ਦਾ ਜ਼ਿਕਰ ਕੀਤਾ ਹੈ, ਮਹਾਰਾਜ ਰਵਿਦਾਸ ਜੀ ਮਹਾਰਾਜ ਦਾ। ਉਹਨਾਂ ਨੇ ਕਿਹਾ ਕਿ ਲੋਕ ਉਹਨਾਂ ਨੂੰ ਉਹਨਾਂ ਦੀ ਕਿਰਤ ਦੇ ਹਿਸਾਬ ਨਾਲ ਦੇਖਦੇ ਸੀ ਕਿ ਇੱਕ ਦਲਿਤਾਂ ਦਾ ਬੱਚਾ ਹੈ, ਉਹ ਜੁੱਤੀਆਂ ਗੰਢਦਾ ਹੈ, ਜਿਵੇਂ ਸਾਡੀ ਸਮਾਜ ਦੀ ਦ੍ਰਿਸ਼ਟੀ ਸੀ। ਭਾਈ ਗੁਰਦਾਸ ਜੀ ਨੇ ਵਿੱਚ ਲਿਖਿਆ, ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ। ਕਹਿੰਦੇ ਉਹ ਹੀਰੇ ਸੀ ਇੱਕ। ਲੋਕ ਉਹਨਾਂ ਨੂੰ ਆਪਣੀ ਦ੍ਰਿਸ਼ਟੀ ਨਾਲ ਦੇਖਦੇ ਸੀ ਕਿ ਉਹ ਸਧਾਰਨ ਕੱਪੜੇ ਪਾਏ ਹੋਏ ਨੇ, ਸਾਦੇ ਕੱਪੜੇ ਖੱਦਰ ਦੇ, ਕਿਉਂਕਿ ਕਿਰਤ ਉਹਨਾਂ ਦੀ ਉੱਦਾਂ ਦੀ ਸੀ। ਪਰ ਇੱਕ ਵੱਡੀ ਗੱਲ, ਹਰ ਬੰਦਾ, ਤੁਸੀਂ ਅੱਜ ਦੇ ਸਮੇਂ 'ਚ ਦੇਖਦੇ ਹੋ, ਚਾਹੇ ਉਹ ਧਾਰਮਿਕ ਬੰਦੇ ਨੇ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਪੈਸਾ, ਮਾਇਆ, ਅਮੀਰ ਬੰਦਿਆਂ ਦੇ ਨਾਲ ਉਹਨਾਂ ਦੇ ਰਿਲੇਸ਼ਨ, ਉਹਨਾਂ ਦੇ ਸੰਬੰਧ ਬਣਨ, ਉਹਨਾਂ ਕੋਲ ਮਾਇਆ ਆਵੇ ਔਰ ਤੇ ਉਹਨਾਂ ਕੋਲ ਪੈਸੇ ਦੀ ਉਗਰਾਹੀ ਹੋਵੇ ਤੇ ਉਹਨਾਂ ਨੂੰ ਇੱਜ਼ਤ ਮਾਣ ਮਿਲੇ।
ਉਹਨਾਂ ਦੀ ਸ਼ੋਭਾ ਹੋਵੇ। ਪਰ ਜਿੱਥੇ ਵੀ ਕਿਤੇ ਰਵਿਦਾਸ ਜੀ ਮਹਾਰਾਜ ਦਾ ਜ਼ਿਕਰ ਚਾਹੇ ਗੁਰਬਾਣੀ ਦੇ ਸ਼ਬਦਾਂ 'ਚ ਆਇਆ, ਚਾਹੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਕੀਤਾ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਇਹ ਇੱਛਾ ਹੀ ਨਹੀਂ ਸੀ ਹੁੰਦੀ। ਕੋਈ ਅਮੀਰ ਬੰਦਾ ਆ ਕੇ ਮਾਇਆ ਵੀ ਰੱਖ ਜਾਂਦਾ। ਮੈਂ ਜ਼ਿਆਦਾ ਲੰਮਾ ਨਹੀਂ ਜਾਣਾ ਕਿ ਇੱਕ ਵਾਰ ਕਹਿੰਦੇ ਨੇ ਭਗਵਾਨ ਆਪ ਉਹਨਾਂ ਨੂੰ ਪਾਰਸ ਦੇਣ ਆ ਗਏ। ਕਹਿੰਦੇ, ਇਹ ਕੀ ਹੈ? ਕਹਿੰਦੇ, ਜੀ ਇਹ ਪਾਰਸ। ਮਹਾਰਾਜ ਕਹਿਣ ਲੱਗੇ, ਇਹਦੇ ਨਾਲ ਕੀ ਹੁੰਦਾ? ਕਹਿੰਦੇ ਜੀ, ਇਹਨੂੰ ਜੇ ਤੁਸੀਂ ਆ ਲੋਹੇ ਦੇ ਤੁਹਾਡੇ ਜੀ ਕਿਸੇ ਵੀ ਚੀਜ਼ ਨੂੰ ਛੁਆਓਗੇ, ਸੋਨਾ ਬਣ ਜਾਏਗਾ। ਮਹਾਰਾਜ ਜੀ ਕਹਿਣ ਲੱਗੇ, ਫਿਰ ਉਹ ਆਲਾ ਹੈ ਪਿੱਛੇ, ਉਹਦੇ 'ਚ ਰੱਖ ਦਿਓ। ਉਹ ਆਲੇ 'ਚ ਰੱਖ ਦਿੱਤਾ। ਪਰ ਉਹ ਇਸੇ ਤਰ੍ਹਾਂ ਆਪਣੀ ਉਹੀ ਕਿਰਤ ਕਰਦੇ ਗਏ, ਸਾਦੇ ਕੱਪੜੇ, ਸਾਦਗੀ 'ਚ ਰਹਿਣਾ। ਕਿੰਨਿਆਂ ਸਾਲਾਂ ਬਾਅਦ ਭਗਵਾਨ ਉਸੇ ਰੂਪ 'ਚ ਆਏ। ਮੈਂ ਦੇਖਿਆ ਵੀ ਮਹਾਰਾਜ ਜੀ ਉਹੀ ਸਾਦੇ ਕੱਪੜਿਆਂ 'ਚ ਉਹੀ ਜੋੜੇ ਗੰਢ ਰਹੇ ਨੇ। ਉਹ ਇਕੱਲੇ ਜੋੜੇ ਨਹੀਂ ਸੀ ਗੰਢਦੇ, ਉਹ ਲੋਕਾਂ ਦੇ ਮਨ ਰੱਬ ਦੇ ਨਾਲ ਗੰਢਦੇ ਸੀ। ਉਹਨਾਂ ਦਾ ਆਪਣਾ ਮਨ ਵੀ ਰੱਬ ਦੇ ਨਾਲ ਗੰਢਿਆ ਹੋਇਆ। ਉਹਨਾਂ ਨੇ ਕਿਹਾ ਕਿ ਮੈਂ ਇੰਨੇ ਚਿਰ ਪਹਿਲਾਂ ਆਇਆ ਸੀ। ਕਹਿੰਦੇ ਜੀ ਹਾਂ, ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਗਿਆ ਸੀ, ਪਾਰਸ। ਮਹਾਰਾਜ ਕਹਿਣ ਲੱਗੇ, ਤੁਸੀਂ ਕਿੱਥੇ ਰੱਖਿਆ ਸੀ? ਕਹਿਣ ਲੱਗੇ, ਜੀ ਉਹ ਆਲੇ ਦੇ ਵਿੱਚ ਤੁਸੀਂ ਕਿਹਾ ਸੀ। ਕਹਿਣ ਲੱਗੇ, ਫਿਰ ਉੱਥੇ ਹੀ ਪਿਆ ਹੋਏਗਾ। ਕਿੰਨਿਆਂ ਸਾਲਾਂ ਬਾਅਦ ਜਦੋਂ ਉਹ ਦੇਖਿਆ, ਉਹ ਪਾਰਸ ਦੀ ਵੱਟੀ ਉਸ ਆਲੇ ਵਿੱਚ ਉੱਦਾਂ ਪਈ ਸੀ। ਪਰ ਉਹਨਾਂ ਦੀ ਖਾਹਿਸ਼ ਭਾਵੇਂ ਨਹੀਂ ਸੀ, ਪਰ ਦੁਨੀਆ ਦੇ ਵੱਡੇ ਵੱਡੇ ਜਿਹੜੇ ਰਾਜੇ ਮਹਾਰਾਜੇ ਉਹਨਾਂ ਅੱਗੇ ਡੰਡੌਤ ਕਰਦੇ ਸੀ। ਤੁਸੀਂ ਇਤਿਹਾਸ ਤੁਸੀਂ ਸਾਰਿਆਂ ਨੇ ਪੜ੍ਹਿਆ ਕਿ ਰਾਜੇ ਮਹਾਰਾਜੇ ਆ ਕੇ ਪੁੱਛਦੇ ਸੀ, ਰਵਿਦਾਸ ਮਹਾਰਾਜ ਜੀ ਕਿੱਥੇ ਨੇ, ਅਸੀਂ ਉਹਨਾਂ ਦੇ ਦਰਸ਼ਨ ਕਰਨੇ। ਜਿਨ੍ਹਾਂ ਰਾਜਿਆਂ ਦੇ ਦਰਸ਼ਨ ਕਰਨ ਲਈ ਲੋਕ ਉਹਨਾਂ ਦੇ ਮਹੱਲਾਂ ਅੱਗੇ ਲਾਈਨਾਂ ਲਗਾ ਕੇ ਖੜਦੇ ਸੀ, ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ। ਉਹ ਰਵਿਦਾਸ ਜੀ ਮਹਾਰਾਜ ਦੇ ਦੀਦਾਰ ਕਰਨ ਲਈ ਡੰਡੌਤ ਕਰਦੇ ਸੀ ਉਹਨਾਂ ਦੇ ਚਰਨਾਂ 'ਚ, ਕਿਉਂਕਿ ਉਹਨਾਂ ਦਾ ਮਨ ਆਪਣਾ ਵੀ ਰੱਬ ਨਾਲ ਜੁੜਿਆ ਸੀ, ਉਹ ਲੋਕਾਂ ਦਾ ਮਨ ਵੀ ਵਾਹਿਗੁਰੂ ਦੇ ਨਾਲ, ਪਰਮੇਸ਼ਰ ਨਾਲ ਜੋੜਦੇ ਸੀ। ਮੇਰੀ ਬੇਨਤੀ ਹੈ ਉਹਨਾਂ ਦੇ ਇਸ ਅਸਥਾਨ ਲਈ ਮੈਨੂੰ ਜੋ ਹੁਕਮ ਤੁਸੀਂ ਲਾਓਗੇ, ਮੇਰਾ ਇਹ ਪਿੰਡ ਵੀ ਹੈ, ਮੇਰਾ ਫਰਜ਼ ਵੀ ਬਣਦਾ। ਰਵਿਦਾਸ ਮਹਾਰਾਜ ਸਾਡੀ ਰਹਿਨੁਮਾਈ ਕਰਨ ਵਾਲੇ ਨੇ, ਸਾਡੇ ਗੁਰੂ ਨੇ, ਸਾਡੇ ਪੈਗੰਬਰ ਨੇ, ਤੇ ਉਹਨਾਂ ਦੇ ਇਸ ਪਾਵਨ ਸਥਾਨ ਲਈ ਜੇ ਮੈਨੂੰ ਸੇਵਾ ਦਾ ਮੌਕਾ ਮਿਲੇ ਤੇ ਮੈਂ ਸਮਝਦਾ ਇਹ ਉਹਨਾਂ ਦੀ ਬਹੁਤ ਵੱਡੀ ਖੁਸ਼ੀ ਹੈ ਸਾਡੇ ਉੱਤੇ। ਅਸੀਂ ਖੁਸ਼ ਹੋ ਕੇ ਹਮੇਸ਼ਾ ਹਾਜ਼ਰ ਹਾਂ ਤੇ ਤੁਸੀਂ ਪਿਆਰ ਦੇ ਨਾਲ ਰਹਿਣਾ ਹੈ। ਆਮ ਤੌਰ ਤੇ ਗੁਰਦੁਆਰਿਆਂ ਦੇ ਵਿੱਚ, ਪ੍ਰਬੰਧਕ ਸਥਾਨਾਂ ਤੇ।
ਪ੍ਰਬੰਧਕ ਕਮੇਟੀਆਂ ਦੇ ਆਪਸੀ ਮਤਭੇਦ ਹੋ ਜਾਇਆ ਕਰਦੇ ਨੇ, ਉਹ ਤੁਸੀਂ ਕਦੇ ਵੀ ਨਹੀਂ ਹੋਣੇ ਹੋਣ ਦੇਣੇ। ਤੇ ਜਦੋਂ ਕੋਈ ਤੁਹਾਡਾ ਹੋਵੇ ਵੀ, ਤੁਸੀਂ ਮਹਾਰਾਜ ਜੀ ਦੇ ਅੱਗੇ ਪਰਚੀ ਪਾ ਕੇ ਉਹਦਾ ਫੈਸਲਾ ਕਰ ਲੈਣਾ। ਤੁਸੀਂ ਸਿਆਣੇ ਹੋ, ਉਹ ਜਿਹੜਾ ਤੁਹਾਨੂੰ ਫੈਸਲਾ ਦੇਣਗੇ, ਉਹ ਫੈਸਲਾ ਉਹਨਾਂ ਦਾ ਦਰਗਾਹੋਂ ਪ੍ਰਵਾਨ ਹੋਵੇਗਾ। ਪਿਆਰ ਨਾਲ ਰਹਿਣਾ, ਤੁਸੀਂ ਪਿਆਰ ਨਾਲ ਰਹਿ ਕੇ ਇਹਦਾ ਪ੍ਰਬੰਧ ਚਲਾਓਗੇ, ਮਾਇਆ ਦੀ ਕੋਈ ਕਮੀ ਨਹੀਂ ਆਏਗੀ। ਜਿਹੜੀ ਮਾਇਆ ਰਵਿਦਾਸ ਜੀ ਨੇ ਤਿਆਗੀ ਹੈ, ਮਹਾਰਾਜ ਜੀ ਨੇ, ਉਹਨਾਂ ਨੇ ਉਹ ਆਪੀ ਤੁਹਾਨੂੰ ਕਿਸੇ ਦੇ ਜ਼ਰੀਏ, ਮੇਰੇ ਜ਼ਰੀਏ, ਕਿਸੇ ਦੇ ਜ਼ਰੀਏ ਉਹਨਾਂ ਨੇ ਆਪੀ ਤੁਹਾਡੇ ਕੋਲ ਇੱਥੇ ਭੇਜ ਦੇਣੀ। ਦੀ ਕਮੀ ਨਹੀਂ ਤੁਹਾਨੂੰ ਉਹਨਾਂ ਨੇ ਰਹਿਣ ਦੇਣੀ, ਕਿਉਂਕਿ ਤੁਸੀਂ ਉਹਨਾਂ ਦਾ ਨਾਂ ਲੈ ਕੇ ਜਦੋਂ ਚੱਲੋਗੇ, ਕਮੀ ਨਹੀਂ ਕਦੇ ਵੀ ਰਹੇਗੀ। ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲਵਾਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।